ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਬਰਗਾੜੀ, ਇਹ ਪਿੰਡ ਜੈਤੋ ਤਹਿਸੀਲ ਤੇ ਫਰੀਦਕੋਟ ਜ਼ਿਲ੍ਹੇ ਦਾ ਹੈ। ਜਿਹੜੇ ਘਰ ਚੋਂ ਅੱਜ ਵੀਡੀਓ ਬਣਾ ਰਹੇ ਹਾਂ ਦੋਸਤੋ, ਬਾਈ ਹੋਰੀ ਵਪਾਰ ਦਾ ਕੰਮ ਕਰਦੇ ਆ। ਝੋਟੀਆਂ ਇਹਨਾਂ ਕੋਲ ਰੂਟੀਨ ਚ ਆਉਂਦੀਆਂ। ਪਿਛਲੇ ਕੁਝ ਟਾਈਮ ਦੇ ਵਿੱਚ ਵੀਡੀਓ ਨਹੀਂ ਬਣੀਆਂ ਸੀ ਕਿਉਂਕਿ ਇਹਨਾਂ ਦੇ ਰੁਝੇਵੇਂ ਕੁਛ ਇਧਰਲੇ ਪਾਸੇ ਨੂੰ ਹੋਏ ਸੀ। ਘਰ ਬਾਈ ਜੀ ਹੋਰੀ ਪਾ ਰਹੇ ਸੀ ਆਪਣਾ ਰੈਣ ਬਸੇਰਾ, ਤੋ ਉਹ ਲਗਭਗ ਲੈਂਟਰ ਪੈ ਗਿਆ ਤੇ ਹੁਣ ਕੰਪਲੀਟ ਹੈ ਇਧਰਲੇ ਪਾਸਿਓਂ। ਨਾਲ ਹੁਣ ਫੇਰ ਵਪਾਰ ਦਾ ਕੰਮ ਸ਼ੁਰੂ ਕਰਤਾ ਹੈ। ਮਿਹਨਤ ਕਰਦੇ ਆ ਵੀਰ ਆਪਦੇ ਪਿਤਾ ਪੁਰਖੀ ਕਿੱਤੇ ਨੂੰ ਚੇਂਜ ਕਰਕੇ। ਪਹਿਲਾਂ ਲੁਹਾਰ ਦਾ ਕੰਮ ਸੀ ਤੇ ਹੁਣ ਬਾਈ ਹੋਰੀ ਇਹ ਵਪਾਰ ਦਾ ਕੰਮ ਕਰਦੇ ਆ। ਤਿੰਨ ਝੋਟੀਆਂ ਅੱਜ ਦਿਖਾਊਂਗਾ, ਲਾਸਟ ਤੱਕ ਵੀਡੀਓ ਦੇਖ ਲਿਓ। ਨਗ ਜਿਹੜਾ ਖਰੀਦਣਾ ਤਸੱਲੀ ਕਰਨ ਦਾ ਹੱਕ ਹੈ ਤੇ ਫੁੱਲ ਤਸੱਲੀ ਕਰਕੇ ਖਰੀਦ ਲਿਓ। ਨੰਬਰ ਸਕਰੀਨ ਉੱਤੇ ਚੱਲਦਾ ਰਹੂਗਾ। ਉਹਨੂੰ ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਉਹਨੂੰ ਮੇਰੇ ਖਿਆਲ ਚ ਦੋ ਤਿੰਨ ਮਹੀਨੇ ਲੰਘ ਗਏ ਇੱਧਰ ਘਰ ਵਾਲੇ ਪਾਸੇ, ਹੁਣ ਲਿਆਇਆ ਕਰਾਂਗੇ ਰੂਟੀਨ ਚ ਬਸ।
ਹਾਂ ਹਾਂ, ਦੋ ਮਹੀਨੇ ਹੋ ਗਏ। ਹਾਂ ਹਾਂ, ਹੁਣ ਆਇਆ ਕਰਨਗੀਆਂ ਝੋਟੀਆਂ ਆਪਣੇ ਕੋਲੇ। ਤੇ ਪਹਿਲਾਂ ਮਿਸਤਰੀ ਲੱਗਿਆ ਸੀ, ਘਰ ਪਾਈ ਜਾਂਦੇ ਸੀਗੇ।
ਠੀਕ ਹੈ, ਚਲੋ ਇਹ ਬਹੁਤ ਜ਼ਰੂਰੀ ਚੀਜ਼ ਹੈ।
ਹਾਂ ਹਾਂ,
ਅੱਛਾ ਬਾਈ, ਜਿਹੜੀਆਂ ਅੱਜ ਤਿੰਨ ਝੋਟੀਆਂ, ਪਹਿਲੇ ਨੰਬਰ ਤੇ ਤੇਰੇ ਹੱਥ ਕੱਟੀ ਖੜੀ ਹੈ, ਦੰਦੋਂ ਕਿਵੇਂ ਆ ਤੇ ਰੇਟ ਕੀ ਰਹੂਗਾ?
ਦੰਦੋਂ ਖੀਰੀ ਹੈ ਜੀ, ਡੇਢ ਕੁ ਸਾਲ ਦੀ ਹੈ।
ਰੇਟ ਕੀ ਰਹਿਣਾ ਪੁੰਨੂ ਇਹਦਾ?
ਰੇਟ ਤੀਹ ਹਜ਼ਾਰ ਰੁਪਈਆ ਜੀ।
ਤੋਰ ਦੇ ਨੂੰ ਰੇਟ ਤੀਹ ਹਜ਼ਾਰ ਆ ਦੋਸਤੋ, ਦੰਦੋਂ ਖੀਰੀ ਹੈ। ਢਾਂਚਾ ਤੁਸੀਂ ਇਹਦਾ ਦੇਖ ਲਿਓ, ਸਿੰਗ ਕੁੰਡੇ ਕਰ ਜੂਗੀ।
ਇਹ ਥੋੜਾ ਤਾਂ ਅਗਰ ਮੁੰਨੀ ਕਰਕੇ ਨਾ ਸਿਰ ਮੁੰਨਿਆ ਵਿਆ, ਤਾਂ ਕਰਕੇ ਥੋੜਾ ਸਿੰਗ ਵੱਡਾ ਲੱਗਦਾ।
ਅੱਛਾ, ਸੋ ਦੋਸਤੋ ਵਾਲਾਂ ਦੀ ਕਟਿੰਗ ਕੀਤੀ ਵੀ ਹੈ ਤਾਂ ਬਾਈ ਕਹਿੰਦਾ ਵੀ ਸਿੰਗ ਤੁਹਾਨੂੰ ਥੋੜਾ ਐਵੇਂ ਲੱਗੂ, ਹਾਲਾਂਕਿ ਨੇੜ ਹੀ ਮੁੜਿਆ ਹੋਇਆ ਸਿੰਗ ਹੈ, ਕੋਈ ਸ਼ੱਕ ਨਹੀਂ।
ਹਾਂ ਹਾਂ,
ਉੱਤੋਂ ਸਿੰਗਲ ਹੱਡੀ ਹੈ, ਸੋਹਣੀ ਝੋਟੀ ਤਿਆਰ ਹੋਊਗੀ। ਤੀਹ ਹਜ਼ਾਰ ਇਹਦਾ ਰੇਟ ਹੈ। ਗੱਲਬਾਤ ਕਰ ਲਿਓ ਮੌਕੇ ਤੇ, ਮਾਨਤਾਨ ਭਰਾ ਕਿੰਨਾ ਕਿਹਦੇ ਚੋਂ ਤੁਹਾਡਾ ਕਰਦਾ। ਸੋ ਇਹ ਪਹਿਲੇ ਨੰਬਰ ਤੇ ਤੁਸੀਂ ਝੋਟੀ ਦੇਖ ਸਕਦੇ ਹੋ। ਇਹਦੇ ਨਾਲ ਇਹਦੇ ਸਿੰਗ ਮੀਣੇ ਲੱਗਦੇ ਆ, ਬਾਕੀ ਬਾਈ ਤੋਂ ਡਿਟੇਲ ਪੁੱਛ ਲਾਂਗੇ। ਵੈਸੇ ਜੈਡ ਬਲੈਕ ਹੈ। ਪੁੰਨੂ, ਇਹਦੇ ਸਿੰਗ ਹਿਲਦੇ ਆ ਭਲਾ?
ਹਿਲਦੇ ਹਿਲਦੇ ਪੂਰੇ ਆ ਜੀ, ਬਹੁਤ ਜ਼ਿਆਦਾ ਹਿਲਦੇ ਸਿੰਘਾ ਦੇਖੋ।
ਸਹੀ ਹੈ, ਠੀਕ ਹੈ ਦੋਸਤੋ, ਸਿੰਗ ਹਿਲਦੇ ਆ, ਮੀਣੀ ਹੈ, ਥੱਲੇ ਨੂੰ ਜਾਣਗੇ ਸਿੰਗ।
ਹਾਂ ਦੇਖ, ਦੋਨੇ ਹਿਲਦੇ ਆ। ਹਾਂ, ਥੱਲੇ ਨੂੰ ਜਾਣਗੇ।
ਸਹੀ ਹੈ। ਰੇਟ ਕੀ ਰਹੂਗਾ ਬਾਈ?
ਰੇਟ ਇਹਦਾ ਚਾਲੀ ਹਜ਼ਾਰ ਹੈ ਜੀ।
ਤੋਰੀ ਨੂੰ ਜੈਡ ਬਲੈਕ, ਪਤਲੀ ਪੂਛ, ਸਿੰਗੋਂ ਮੀਣੀ ਹੈ।
ਥਣ ਦਿਖਾ ਦਿੰਦੇ ਭਲਾ ਇਹਦੇ ਵੀ, ਥਾਣੇ ਦੇ
ਬਾਅਦ ਚ ਦਿਖਾ ਦਿੰਦੇ ਆ, ਕਿਰਾਂ ਤੋਰ ਦੇ ਬਾਈ। ਸੋ ਦੱਸੋ ਕਿਰਾਂ ਤੋਰ ਕੇ ਦਿਖਾ ਦਈਏ। ਸੋ ਮੀਣੀ ਝੋਟੀ ਵੱਡੇ ਢਾਂਚੇ ਦੀ, ਪੂਰੀ ਵੱਡੀ ਮੱਝ ਬਣੂਗੀ ਇਹ, ਇਹਦਾ ਸਟਰਕਚਰ ਦੱਸਦਾ। ਹਜੇ ਇਹਦੀ ਉਮਰ ਛੋਟੀ ਹੈ। ਲਿਆ ਬਾਈ,
ਆ ਦਿਖਾ ਦੇ ਭਲਾ ਸਿੰਘ ਇਹਦੇ।
ਸਿੰਗ ਦੋਸਤੋ ਹਿਲਦੇ ਆ, ਵੈਸੇ ਬਾਈ ਨੇ ਦੱਸਤਾ। ਠੀਕ ਹੈ, ਓਕੇ ਆਪਾਂ ਨੂੰ, ਓਕੇ ਓਕੇ। ਤੋ ਸਿੰਗ ਦੋਨੇ ਹੀ ਹਿਲਦੇ ਆ ਤੇ ਥੱਲੇ ਨੂੰ ਜਾਣਗੇ ਸਿੰਗ। ਹਿਲਦੇ ਸਿੰਗ ਦਾ ਮਤਲਬ ਇਹ ਹੁੰਦਾ ਵੀ ਇਹ ਪ੍ਰੋਪਰ ਮੀਣੀ ਹੋ ਜਾਊਗੀ। ਜੇ ਸਿੰਗ ਨਾ ਹਿਲਦੇ ਹੋਣ ਇੱਕ ਦਾ ਸਿੰਗ, ਫਿਰ ਕਈ ਵਾਰ ਸਾਈਡ ਨੂੰ ਸਿੰਗ ਕੱਢ ਜਾਂਦਾ ਪਸ਼ੂ। ਥਣ ਬੜੇ ਸੋਹਣੇ ਆ ਇਹਦੇ, ਬਿੱਥੀ ਬਹੁਤ ਹੈ, ਜੈਡ ਬਲੈਕ ਹੈ। ਦੋਨਾਂ ਦੇ ਥਣ ਪਹਿਲਾਂ ਦਿਖਾ ਦਈਏ, ਫਿਰ ਤੀਜੀ ਕੱਟੀ ਬਾਅਦ ਚ ਤੋਰਾਂਗੇ।
ਹਾਂ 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 ਦੇਖ, ਝੋਲੀ ਬਹੁਤ ਜ਼ਿਆਦਾ ਹੈ ਕੱਟੀ ਦੇ।
ਪਹਿਲਾਂ ਮੀਣੀ ਦੇ ਜਿਹੜੇ ਉਹ ਥਣ ਦੇਖੋ ਤੁਸੀਂ। ਸੋ ਸੋ ਚੰਗੀ ਥੱਲੋਂ ਝੋਲ ਹੈ।
ਹਾਂ, ਤੇ ਆਪਣੇ ਰੇਟ 'ਚ ਵੀ ਕਿਤੋਂ ਝੋਟੀਆਂ ਨਹੀਂ ਮਿਲਦੀਆਂ ਜੇ ਇਹ ਜਿਹਾ ਆਪਣਾ ਰੇਟ ਹੁੰਦਾ ਨਾ।
ਸਹੀ ਹੈ।
ਹਾਂ,
ਸੋ ਇਹ ਵੀ ਤੁਸੀਂ ਝੋਟੀ ਦੇਖੋ,
ਥਣ ਦਿਖਾ ਦੇ ਇਹਦੇ ਵੀ।
ਥਣ ਇਹਦੇ ਵੀ ਤੁਹਾਨੂੰ ਇੱਕ ਵਾਰ
ਇਹਦੇ ਵੀ ਬਹੁਤ ਚੰਗੇ ਥਣ ਥੁਣ ਲੱਗੇ ਕੱਟੀ।
ਇੱਥੋਂ ਦਿਸ ਗਏ ਹੋਣਗੇ ਤੁਹਾਨੂੰ। ਠੀਕ ਹੈ ਬਾਈ। ਆਹ ਜਿਹੜੀ ਲਾਸਟ ਉੱਤੇ ਝੋਟੀ ਹੈ ਪੁੰਨੂ, ਇਹ ਦ- ਦੰਦੋਂ ਕਿਵੇਂ?
ਇਹ ਵੀ ਖੀਰੀ ਹੈ ਜੀ।
ਰੇਟ ਇਹਦਾ?
ਰੇਟ ਇਹਦਾ ਚੁਤਾਲੀ ਹਜ਼ਾਰ ਹੈ ਜੀ।
ਤੋਰ ਦੇ। ਰੇਟ ਚੁਤਾਲੀ ਹਜ਼ਾਰ, ਦੰਦੋਂ ਖੀਰੀ, ਬਿਲਕੁਲ ਕੁੰਡਾ ਸਿੰਗ ਨਾਲ ਹੀ ਮੁੜਿਆ ਵਿਆ। ਹਜੇ ਕੁਝ ਦਿਨ ਪਹਿਲਾਂ ਇੱਕ ਡਾਟਾ ਜਾਰੀ ਹੋਇਆ ਜਿਹਦੇ 'ਚ ਪਤਾ ਲੱਗਾ ਵੀ ਮੱਝਾਂ ਦੀ ਜਿਹੜੀ ਗਿਣਤੀ ਹੈ ਉਹ ਲਗਭਗ ਨਾ ਮਾਤਰ ਵਾਲੀ ਗੱਲ ਹੀ ਰਹਿ ਗਈ ਹੈ, ਬਹੁਤ ਘਟ ਗਈ ਹੈ। ਸੋ ਜੇ ਕੋਈ ਭਰਾ ਪਸੰਦ ਕਰਦਾ ਝੋਟੀਆਂ ਸੰਭਾਲ ਲਓ, ਤੁਹਾਡਾ ਫਾਇਦਾ ਹੋਊਗਾ। ਲੈ ਚੱਲੀ ਮੈਂ। ਸੋ ਚੰਗੀਆਂ ਸਾਂਭੋਗੇ ਤਾਂ ਚੰਗੀਆਂ ਤਿਆਰ ਹੋ ਜਾਣਗੀਆਂ। ਇਹਦਾ ਰੇਟ ਚੁਤਾਲੀ ਹਜ਼ਾਰ ਹੈ। ਤੀਹ ਤੋਂ ਲੈ ਕੇ ਚੁਤਾਲੀ ਹਜ਼ਾਰ ਤੱਕ ਦੇ ਭਾਅ ਦੀਆਂ ਤਿੰਨ ਝੋਟੀਆਂ, ਜਿਨ੍ਹਾਂ ਦੇ ਵਿੱਚ ਚਾਲੀ ਹਜ਼ਾਰ ਦੇ ਵਿੱਚ ਜਿਹੜੀ ਮੀਣੀ ਕੱਟੀ ਹੈ ਬੜੀ ਚੰਗੀ ਦਿਸਦੀ ਹੈ। ਬਾਕੀ ਤੁਸੀਂ ਆ ਕੇ ਪਾਸ ਕਰ ਲਿਓ ਤੁਹਾਨੂੰ ਕਿਹੜਾ ਨਾਗ ਇਹਨਾਂ ਚੋਂ ਸੋਹਣਾ ਲੱਗਦਾ।
ਇਹਦੇ ਵੀ ਦਿਖਾ ਦੇ।
ਨੰਬਰ ਜਿਹੜਾ ਉਹ ਬਾਈ ਦਾ ਸਕਰੀਨ ਉੱਤੇ ਚੱਲੀ ਜਾਂਦਾ। ਥਣ ਇਹਦੇ ਵੀ ਇੱਕ ਵਾਰ ਤੁਸੀਂ ਦੇਖ ਲਓ। ਠੀਕ ਹੈ ਬਾਈ। ਸੋ ਮੈਂ ਕੈਮਰਾ ਕਰਤਾ ਸੀ ਦੋਸਤੋ, ਬਾਕੀ ਤੁਹਾਨੂੰ ਦਿਸ ਗਏ ਹੋਣਗੇ। ਫਿਰ ਵੀ ਇਹ ਤੋਂ ਅੱਗੇ ਜੋ ਵੀ ਇਹਨਾਂ ਸੰਬੰਧੀ ਤਸੱਲੀ ਕਰਨ ਦੀ ਲੋੜ ਆ ਉਹ ਤੁਸੀਂ ਆ ਕੇ ਕਰ ਸਕਦੇ ਹੋ। ਧੰਨਵਾਦ।